ਔਰ ਇਹ ਵੂਮੈਨਸ ਡੇ ਅੱਜ ਸੈਲੀਬ੍ਰੇਟ ਕਰ ਰਹੇ ਹਾਂ ਔਰ ਜਿੱਥੇ ਵੱਖੋ ਵੱਖਰੇ ਖੇਤਰਾਂ 'ਚ ਮੱਲਾਂ ਮਾਰਨ ਵਾਲੀਆਂ ਸਾਡੀਆਂ ਧੀਆਂ, ਉਹਨਾਂ ਨੂੰ ਆਨਰ ਕੀਤਾ ਜਾਊਗਾ।
ਸੰਘਰਸ਼ ਹਰੇਕ ਬੰਦੇ ਦੀ ਜ਼ਿੰਦਗੀ ਦਾ, ਜੋ ਧਰਤੀ ਤੇ ਆ ਗਿਆ ਉਹ ਸੰਘਰਸ਼ ਕਰਨ ਹੀ ਆਇਆ ਜੀ, ਪਰ ਉਸ ਸੰਘਰਸ਼ ਨੂੰ ਕੋਈ ਨੈਗੇਟਿਵ ਲੈਂਦਾ, ਕੋਈ ਸਰ ਉਸ ਨੂੰ ਪੋਜ਼ਿਟਿਵ ਲੈਂਦਾ ਗਾ। ਕਰੈਕਟਰ ਤੁਹਾਡਾ ਇਹੋ ਜਿਹਾ ਹੋਵੇ ਜਿਹਦੀ ਵਜ੍ਹਾ ਤੁਸੀਂ ਆਪ ਸਤਿ ਸ਼੍ਰੀ ਅਕਾਲ ਬੁਲਾਓ ਆਪਦੇ ਆਪ ਨੂੰ। ਤਾਂ ਅੱਜ ਮੈਂ ਸ਼ੁਕਰਗੁਜ਼ਾਰ ਹਾਂ ਜਿਹੜੀ ਇਹ ਸਤਿ ਸ਼੍ਰੀ ਅਕਾਲ ਮੈਨੂੰ ਅੱਜ ਤੁਹਾਡੇ ਵੱਲੋਂ।
ਕੱਪ ਜਿਹੜਾ ਕੈਂਪ ਹੈ, ਉਹ ਡਿਸਟ੍ਰਿਕਟ ਜਿਹੜਾ ਹੈਲਥ ਡਿਪਾਰਟਮੈਂਟ ਹੈ ਸਾਡਾ, ਸਿਵਲ ਸਰਜਨ ਸਾਹਿਬ ਖੜੇ, ਏਡੀ ਸਾਹਿਬ, ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਉਹਦੇ ਕੁਝ ਕੁੜੀਆਂ ਨੇ, ਸਟਾਫ ਹੈ, ਏਐਨਐਮ ਹੈ, ਜੀਐਨਐਮ ਹੈ, ਉਹਨਾਂ ਵੱਲੋਂ ਕਲਚਰਲ ਪ੍ਰੋਗਰਾਮ ਵੀ ਕੀਤਾ ਜਾਊਗਾ। ਮੈਨੂੰ ਲੱਗਦਾ ਬੜਾ ਉੱਤਮ ਉਪਰਾਲਾ ਹੈ। ਇੰਟਰਨੈਸ਼ਨਲ ਵੂਮਨ ਡੇ ਜੋ ਕਿ ਅੱਠ ਮਾਰਚ ਨੂੰ ਹੁੰਦਾ ਹੈ, ਉਹਦੇ ਤਹਿਤ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੜਾ ਉੱਤਮ ਉਪਰਾਲਾ ਜਿਹੜਾ ਹੈ ਮਾਤਾ ਸੁੰਦਰੀ ਗਰਲਸ ਕਾਲਜ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਇਹ ਵੂਮੈਨਸ ਡੇ ਅੱਜ ਸੈਲੀਬ੍ਰੇਟ ਕਰ ਰਹੇ ਹਾਂ ਔਰ ਜਿੱਥੇ ਵੱਖੋ ਵੱਖਰੇ ਖੇਤਰਾਂ 'ਚ ਮੱਲਾਂ ਮਾਰਨ ਵਾਲੀਆਂ ਸਾਡੀਆਂ ਧੀਆਂ, ਉਹਨਾਂ ਨੂੰ ਆਨਰ ਕੀਤਾ ਜਾਊਗਾ। ਉਸ ਦੇ ਨਾਲ ਹੀ ਉਹਨਾਂ ਦੇ ਪ੍ਰੋਗਰਾਮ, ਉਹਨਾਂ ਦੀਆਂ ਡਿਸਕਸ਼ਨਸ, ਉਹਨਾਂ ਦੀਆਂ ਸਕਸੈਸ ਸਟੋਰੀਜ਼ ਕੀ ਹੈ, ਉਹ ਤਾਂ ਜੋ ਸਾਡੀਆਂ ਜਿਹੜੀਆਂ ਦੂਜੀਆਂ ਬੱਚੀਆਂ ਨੇ, ਸਾਡੀਆਂ ਧੀਆਂ ਨੇ, ਭੈਣਾਂ ਨੇ, ਉਹ ਉਹਨਾਂ ਤੋਂ ਮੋਟੀਵੇਟ ਹੋਣ, ਉਹਨਾਂ ਤੋਂ ਪ੍ਰੇਰਿਤ ਹੋਣ, ਉਹ ਕੀਤਾ ਜਾ ਰਿਹਾ। ਇਸ ਤੋਂ ਬਿਨਾਂ ਮੈਡੀਕਲ ਕਾਲਜ ਫਰੀਦਕੋਟ ਤੇ ਹੋਮੀ ਭਾਬਾ ਸੈਂਟਰ ਸਾਡਾ ਸੰਗਰੂਰ ਹੈ ਜਿਹੜਾ, ਉਹਨਾਂ ਦੀਆਂ ਟੀਮਾਂ ਆਈਆਂ। Cancer awareness, breast cancer specially, cervix cancer, ਉਹਨਾਂ ਦਾ ਜਿਹੜਾ ਹੈ ਜਿਹੜਾ ਚੈੱਕਅਪ ਜਿਹੜਾ ਕੈਂਪ ਹੈ, ਉਹ ਡਿਸਟ੍ਰਿਕਟ ਜਿਹੜਾ ਹੈਲਥ ਡਿਪਾਰਟਮੈਂਟ ਹੈ ਸਾਡਾ, ਸਿਵਲ ਸਰਜਨ ਸਾਹਿਬ ਖੜੇ, ਏਡੀ ਸਾਹਿਬ, ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਉਹਦੇ ਸਾਰਾ ਸਾਰਿਆਂ ਦੀ ਮੈਮੋਗ੍ਰਾਫੀ, ਜਿੱਥੇ ਵੀ ਕੋਈ ਡਾਊਟ ਹੋਊਗਾ ਉਹ ਹੋਏਗਾ। ਇਸ ਤੋਂ ਬਿਨਾਂ ਮੈਂ ਦੇਖ ਰਿਹਾ ਵੱਖੋ ਵੱਖਰੀਆਂ ਸਟਾਲਸ ਲੱਗੀਆਂ, ਜਿਹੜੇ ਸਾਡੇ ਵੂਮਨ ਇੰਟਰਪ੍ਰੈਨਿਓਰਸ ਹੈਗੇ ਆ ਉਹ ਪ੍ਰੋਗਰਾਮ ਕਰ ਰਹੇ, ਆਪਣੀਆਂ ਸਟਾਲਸ ਲਾ ਕੇ ਕੁਝ ਸੈਲਫ ਹੈਲਪ ਗਰੁੱਪ ਕਰ ਰਹੇ ਨੇ। ਔਰ ਇਸ ਤੋਂ ਬਿਨਾਂ ਹੈਲਥ ਡਿਪਾਰਟਮੈਂਟ ਦੇ ਕੁਝ ਕੁੜੀਆਂ ਨੇ, ਸਟਾਫ ਹੈ, ਏਐਨਐਮ ਹੈ, ਜੀਐਨਐਮ ਹੈ, ਉਹਨਾਂ ਵੱਲੋਂ ਕਲਚਰਲ ਪ੍ਰੋਗਰਾਮ ਵੀ ਕੀਤਾ ਜਾਊਗਾ। ਮੈਨੂੰ ਲੱਗਦਾ ਬੜਾ ਉੱਤਮ ਉਪਰਾਲਾ ਹੈ, ਕਿਉਂਕਿ ਕੋਈ ਸਮਾਂ ਸੀਗਾ ਕੁੜੀਆਂ ਨੂੰ ਬੋਝ ਕਿਹਾ ਜਾਂਦਾ ਸੀ, ਪਰ ਸਾਡੇ ਤਾਂ ਪੁਰਾਤਨ ਸਮੇਂ 'ਚ ਵੀ ਲਿਖਿਆ, ਸੋ ਕਿਉ ਮੰਦਾ ਆਖੀਐ ਜਿਨ ਜੰਮੇ ਰਾਜਾਨ, ਗੁਰਬਾਣੀ 'ਚ ਲਿਖਿਆ। ਸੋ ਸਾਡੇ ਨੂੰ ਤਾਂ ਬੜਾ ਮਾਣ ਹੈ। ਅਸੀਂ ਦੇਖ ਰਹੇ ਹਾਂ ਭਾਵੇਂ ਰਾਣੀ ਝਾਂਸੀ ਤੋਂ ਲੈ ਕੇ, ਇੰਦਰਾ ਗਾਂਧੀ ਤੋਂ ਲੈ ਕੇ, ਕਲਪਨਾ ਚਾਵਲਾ ਤੋਂ ਲੈ ਕੇ, ਅਸੀਂ ਜੋ ਵੀ ਦੇਖਦੇ ਹਾਂ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ ਬੜਾ ਵੱਡਾ ਯੋਗਦਾਨ ਸਾਡੇ ਹਰ ਖੇਤਰ 'ਚ ਪਾਇਆ। ਔਰ ਹੁਣ ਵੀ ਅਸੀਂ ਦੇਖਦੇ ਹਾਂ ਭਾਵੇਂ ਕੋਈ ਐਗਜ਼ਾਮ ਹੋਣ, ਭਾਵੇਂ ਕੋਈ ਪੇਪਰ ਹੋਣ, ਉਹ ਫੀਲਡ ਜਿੱਥੇ ਸਾਨੂੰ ਲੱਗਦਾ ਸੀ ਕੁੜੀਆਂ ਨਹੀਂ ਕਰਦੀਆਂ, ਭਾਵੇਂ ਉਹ ਮਤਲਬ ਪਾਇਲਟ ਹੋਣ, ਹੈ ਨਾ, ਪੁਲਿਸ ਆਫੀਸਰ ਹੋਣ, ਆਰਮੀ 'ਚ ਹੋਣ, ਔਰ ਬੜਾ ਵੱਡਾ ਜਿਹੜਾ ਯੋਗਦਾਨ ਅਤੇ ਰੋਲ ਅਦਾ ਕਰ ਰਹੀਆਂ। ਸੋ ਸਾਨੂੰ ਬੜੀ ਖੁਸ਼ੀ ਹੈ। ਮੈਂ ਧੰਨਵਾਦੀ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਏ ਡੀ ਸਾਹਿਬ, ਡੀ ਸਾਹਿਬ ਦਾ ਔਰ ਸਾਡੇ ਸਿਵਲ ਸਰਜਨ ਸਾਹਿਬ ਦਾ, ਜਿਨ੍ਹਾਂ ਨੇ ਉਚੇਚੇ ਤੌਰ 'ਤੇ ਸਾਰਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਅਤੇ ਤਾਂ ਜੋ ਸਾਡੀਆਂ ਬੱਚੀਆਂ ਨੂੰ ਅਵੇਅਰ ਕਰਵਾਇਆ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਕਿਵੇਂ ਆਪਣੇ ਫੀਲਡ 'ਚ, ਆਪਣੀਆਂ ਲਾਈਨਾਂ 'ਚ ਅੱਗੇ ਵਧਣਾ, ਉਹਦੇ ਲਈ ਇੱਕ ਬੜਾ ਵੱਡਾ ਇਹ ਜਿਹੜਾ ਹੈ ਮੋਟੀਵੇਸ਼ਨ ਹੋਏਗਾ। ਮੈਂ ਸੋ ਇੱਕ ਵਾਰ ਫਿਰ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਐਡਮਿਨਿਸਟ੍ਰੇਸ਼ਨ ਦਾ ਧੰਨਵਾਦੀ ਹਾਂ ਔਰ ਇਸ ਮੌਕੇ 'ਤੇ ਸਾਰੀਆਂ ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ, ਸਾਡੀਆਂ ਬੱਚਿਆਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਬਹੁਤ ਖੁੱਲ੍ਹਾ ਵਾਤਾਵਰਨ ਉਹਨਾਂ ਲਈ ਆਉਣ ਵਾਲੇ ਸਮੇਂ 'ਚ, ਜਿਹਨੂੰ ਆਪਾਂ ਕਹਿੰਦੇ ਸਕਾਈ is the limit. ਤੁਸੀਂ ਮਿਹਨਤ ਕਰੋ, ਸਮਾਜ ਤੁਹਾਡੇ ਨਾਲ ਹੈ, ਸਾਰੇ ਲੋਕ ਤੁਹਾਡੇ ਨਾਲ ਨੇ ਔਰ ਜਿਹੜਾ ਅੱਗੇ ਤੁਸੀਂ ਰਸਤਾ ਹੈ ਤੁਸੀਂ ਆਪਣਾ ਚੁਣਨਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਐਮ ਡੋਪ ਟੈਸਟ ਲਈ ਅੱਖਾਂ ਦੀ ਜਾਂਚ ਦੀ ਜ਼ਰੂਰੀ ਹੁੰਦੀ ਹੈ ਤੇ ਕੋਈ ਡਾਕਟਰ ਹੈ ਨਹੀਂ ਕੋਈ।
ਟੈਸਟ ਲਈ ਨਹੀਂ, ਡਾਕਟਰ ਸੀਗੇ, ਚਲੋ ਹੁਣ ਉਹ ਰਿਜ਼ਾਈਨ ਕਰ ਗਏ। ਉਹ ਅਸੀਂ ਜ਼ਰੂਰ ਬਹੁਤ ਜਲਦੀ ਮੈਂ ਸਾਰਾ ਸਰਕਾਰ ਦੇ ਧਿਆਨ 'ਚ ਲਿਆਂਦਾ, ਜਿਹੜੇ ਜਿਹੜੀਆਂ ਕਮੀਆਂ ਹੈਗੀਆਂ, ਜਿਹੜੇ ਜਿਹੜੇ ਡਾਕਟਰਸ ਦੀ ਕਮੀ ਹੈ, ਉਹ ਜ਼ਰੂਰ ਅਸੀਂ ਜਲਦੀ ਪੂਰੀ ਕਰਾਂਗੇ।
ਸੰਘਰਸ਼ ਹਰੇਕ ਬੰਦੇ ਦੀ ਜ਼ਿੰਦਗੀ ਦਾ, ਜੋ ਧਰਤੀ ਤੇ ਆ ਗਿਆ ਉਹ ਸੰਘਰਸ਼ ਕਰਨ ਹੀ ਆਇਆ ਜੀ। ਪਰ ਉਸ ਸੰਘਰਸ਼ ਨੂੰ ਕੋਈ ਨੈਗੇਟਿਵ ਲੈਂਦਾ, ਕੋਈ ਸਰ ਉਸ ਨੂੰ ਪੋਜ਼ਿਟਿਵ ਲੈਂਦਾ ਗਾ। ਨੈਗੇਟਿਵ ਦਾ ਮਤਲਬ ਇਹ ਹੁੰਦਾ ਬੰਦਾ ਥੱਕ ਹਾਰ ਕੇ ਬੈਠ ਜਾਂਦਾ, ਫਿਰ ਲੋਕਾਂ ਤੇ ਆਸਾਂ ਰੱਖਦਾ ਵੀ ਉਹ ਮੇਰਾ ਕਰੂ, ਉਹ ਮੇਰਾ ਕਰੂ। ਪਰ ਜਿਹੜਾ ਬੰਦਾ ਆਸ਼ਾਵਾਦੀ ਹੈ ਜੀ, ਉਹ ਉਹਨਾਂ ਲੋਕਾਂ ਦੀ ਸਲਾਹ ਨਾਲ ਹੀ ਜਾਂ ਆਪਣੇ ਮਨ ਦੀ ਇੱਛਾ ਨਾਲ ਸਮਾਜ ਦੇ ਵਿੱਚ ਅੱਗੇ ਬਹੁਤ ਕੁਝ ਕਰ ਸਕਦਾ ਗਾ। ਇੱਕ ਲੇਡੀਜ਼ ਵਾਸਤੇ ਤਾਂ ਬਹੁਤ ਜ਼ਿਆਦਾ ਓਪਰਚੁਨਿਟੀਆਂ ਨੇਗੀਆਂ ਜੀ। ਇੱਕ ਕਹਿਣ ਦੀ ਗੱਲ ਹੁੰਦੀ ਹੈ ਵੀ ਔਰਤ ਕੁਝ ਨਹੀਂ ਕਰ ਸਕਦੀ, ਪਰ ਤਾਂ ਸਮਾਜ ਦਾ ਧੁਰਾ ਜੀ, ਸਮਾਜ ਦਾ ਸਭ ਤੋਂ ਵੱਧ ਯੋਗਦਾਨ ਔਰਤ ਹੀ ਪਾ ਸਕਦੀ ਹੈ, ਹੋਰ ਕੋਈ ਪਾ ਹੀ ਨਹੀਂ ਸਕਦਾ ਜੀ। ਉਹ ਲਾਗੂ ਦਾ ਕਾਰਨ ਵੀ ਸਰ ਸਾਡੇ ਔਰਤਾਂ ਵਿੱਚ ਹੀ ਥੋੜ੍ਹੀ ਜਿਹੀ ਕਮੀ ਹੈਗੀ। ਅਸੀਂ ਆਪਣੇ ਵਿੱਚ ਹੀ ਕੁਛ ਆਈਆਂ ਜਿਹੀਆਂ ਕਮੀਆਂ ਸਮਾਜ ਸਾਹਮਣੇ ਰੱਖਦੇ ਨੇ, ਸਮਾਜ ਉਹ ਕਮੀਆਂ ਹੀ ਗਿਣਦਾ ਜੀ। ਜਿਹੜੀ ਸਮਾਜ ਦੀ ਗੁਣਵੱਤਾ ਹੈਗੀ ਉਹਨੂੰ ਬਹੁਤ ਘੱਟ ਦਰਸਾਇਆ ਜਾਂਦਾ ਗਾ। ਤਾਂ ਇਹੀ ਮੇਰਾ ਇੱਕ ਮੈਸੇਜ ਆ ਸਾਡੀਆਂ ਭੈਣਾਂ ਨੂੰ, ਔਰਤਾਂ ਨੂੰ ਵੀ ਆਪਣੀ ਗੁਣਵੱਤਾ ਵੱਲ ਧਿਆਨ ਦਿਓ ਤਾਂ ਤੁਹਾਡਾ ਜਿਹੜਾ ਰੁਤਬਾ ਸਮਾਜ ਵਿੱਚ ਸਭ ਤੋਂ ਉੱਪਰ ਹੀ ਜਾਊਗਾ। ਤੁਸੀਂ ਸਫ਼ਰ ਹੈ ਜੀ ਉਹ ਸਭ ਤੋਂ ਪਹਿਲਾਂ ਤਾਂ ਨੌਕਰ ਤੋਂ ਵੀ ਬਦਤਰ ਹੁੰਦਾ ਗਾ, ਜਦੋਂ ਮਾਲਕ ਦੀ ਜ਼ਿੰਮੇਵਾਰੀ ਖਤਮ ਹੁੰਦੀ ਆ, ਕਿਰਾਇਆ ਭਾੜਿਆਂ ਦੀ ਵੀ ਹੁੰਦੀ ਹੈਗੀ, ਸਮਾਨ ਦੀ ਵੀ ਹੁੰਦੀ ਆ, ਫਿਰ ਸਮਾਜ ਦੇ ਦੁਕਾਨ ਤੋਂ ਸਮਾਨ ਲਿਆਉਣਾ ਕਰਨਾ, ਕਿਸੇ ਭੈਣ ਭਾਈ ਨਾਲ ਜਾਣਾ, ਅਲੱਗ ਨਾ ਮੁੰਡੇ ਨਾਲ ਤੁਰੀ ਫਿਰਦੀ ਹੈਗੀ, ਉਹ ਚੀਜ਼ਾਂ ਬਹੁਤ ਸਾਹਮਣਾ ਕਰਨਾ ਪਿਆ ਜੀ ਮੈਨੂੰ ਵੀ ਆਪਣੀ ਲਾਈਫ ਦੇ ਵਿੱਚ। ਪਰ ਸਮਾਂ ਇੱਕ ਅਜਿਹਾ ਜਿਹਾ ਬਾਈ ਜੀ, ਅੱਜ ਜਿਹੜੇ ਭੈਣ ਭਾਈ ਮੈਨੂੰ ਇਹ ਕਹਿੰਦੇ ਸੀ ਵੀ ਐਂ ਫਿਰਦੀ ਆ ਫਲਾਨਾ ਧਮਕਾ, ਪਰ ਅੱਜ ਪ੍ਰਮਾਤਮਾ ਦੀ ਕਸਮ ਹੋਇਆ ਕਹਿੰਦੇ ਭੈਣ ਮੇਰੀ ਦੱਸ ਕਿੱਥੇ ਤੇਰੀ ਲੋੜ ਹੈਗੀ ਸਾਨੂੰ, ਅਸੀਂ ਤੇਰੇ ਨਾਲ ਖੜੇ ਆਂਗੇ। ਤਾਂ ਬਹੁਤ ਬਹੁਤ ਧੰਨਵਾਦ ਮੇਰੀ ਪਿੰਡ ਪੰਚਾਇਤ ਦਾ ਤੇ ਮੇਰੇ ਨਗਰ ਵਾਸੀਆਂ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲਿਆਂਦਾ ਜੀ। ਸ਼ੁਕਰ।